ਕੱਟੜਤਾ। ਜਿੱਥੇ ਵੀ ਕੱਟੜਤਾ ਆ ਗਈ, ਭਾਵੇਂ ਉਹ ਧਰਮ ਚ ਆ ਜੇ, ਚਾਹੇ ਉਹ ਤੁਸੀਂ ਕਿਸੇ ਦੇ ਫੈਨ ਹੋ, ਕਿਸੇ ਵੀ ਚੀਜ਼ ਨੂੰ ਲੈ ਕੇ ਜੇ ਤੁਸੀਂ ਕੱਟੜ ਹੈ ਨਾ, ਤਾਂ ਮੈਂ ਸਮਝੂੰਗਾ ਤੁਸੀਂ ਭੇਡ ਹੈ। ਜੇ ਆਪਣੇ ਆਪ ਨੂੰ ਕੋਈ ਵੀ ਬੰਦਾ ਕਹਿੰਦਾ ਮੈਂ ਤਾਂ ਪੱਕਾ ਕੱਟੜ ਸਿੱਖ ਹਾਂ, ਮੈਂ ਤਾਂ ਪੱਕਾ ਕੱਟੜ ਹਿੰਦੂ ਹਾਂ, ਜਾਂ ਕੋਈ ਵੀ ਕਹਿ ਦੇ ਮੈਂ ਕੱਟੜ ਈਸਾਈ ਹਾਂ, ਤਾਂ ਉੱਥੇ ਭੇਡ ਬਿਰਤੀ ਦਾ ਹੋਣਾ ਲਾਜ਼ਮੀ ਆ। ਕਿਉਂਕਿ ਕੱਟੜਤਾ ਜਦੋਂ ਵੀ ਬੰਦਾ ਆਪਣੇ ਆਪ ਵਿੱਚ ਲਿਆਉਂਦਾ, ਜਦੋਂ ਵੀ ਕੋਈ ਬੰਦਾ ਕਹਿੰਦਾ ਕਿ ਮੈਂ ਸਿੱਧੂ ਮੂਸੇਵਾਲੇ ਦਾ ਕੱਟੜ ਫੈਨ ਹਾਂ, ਮੈਂ ਬੱਬੂ ਮਾਨ ਦਾ ਕੱਟੜ ਫੈਨ ਹਾਂ, ਤਾਂ ਉਦੋਂ ਜਦੋਂ ਵੀ ਇਦਾਂ ਦਾ ਕੋਈ ਵੀ ਤੁਹਾਡੀ ਜਿਹੜੀ ਕਮਿਊਨਿਟੀ ਦਾ ਬੰਦਾ ਕੁਝ ਵੀ ਗਲਤ ਕਰੂਗਾ, ਤਾਂ ਤੁਹਾਡੀ ਕੱਟੜਤਾ ਨੇ ਉਸ ਬੰਦੇ ਨੂੰ ਗਲਤ ਨਹੀਂ ਕਹਿਣਾ, ਕਿਉਂਕਿ ਤੁਸੀਂ ਕੱਟੜ ਹੈ। ਤਾਂ ਕੱਟੜ ਉਹੀ ਬੰਦਾ ਹੁੰਦਾ ਜਿਹੜਾ ਗੱਲ ਆਪਦੇ ਜਿਹੜਾ ਪੱਖ ਵਿੱਚ ਹੀ ਰੱਖੇ, ਦੂਜੇ ਬੰਦੇ ਨੂੰ ਉਹ ਉਲਟ ਕਵੇ, ਆਪਦਾ ਜਿਹੜਾ ਧਰਮ ਹੈ।